ਇੱਥੋਂ ਨਜ਼ਦੀਕੀ ਪਿੰਡ ਹੇੜੀਕੇ ਵਿਖੇ BMC ਹਸਪਤਾਲ ਬਰਨਾਲਾ ਦੇ ਡਾਕਟਰਾਂ ਦੀ ਟੀਮ ਵੱਲੋਂ ਗ੍ਰਾਮ ਪੰਚਾਇਤ ਹੇੜੀਕੇ ਅਤੇ ਲੋਕ ਭਲਾਈ ਦਾ ਸੁਨੇਹਾ ਅਖਬਾਰ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਸਰਪੰਚ ਹਰਦੀਪ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 300 ਦੇ ਕਰੀਬ ਪਿੰਡ ਦੇ ਮਰੀਜ਼ਾਂ ਨੇ ਇਸ ਕੈਂਪ ਦਾ ਲਾਹਾ ਲਿਆ ਅਤੇ ਖੂਨਦਾਨ ਕਰਕੇ ਪਹਿਲੇ ਖੂਨਦਾਨ ਕੈਂਪ ਨੂੰ ਕਾਮਯਾਬ ਕੀਤਾ। ਉਹਨਾਂ ਦੱਸਿਆ ਕਿ ਇਸ ਤਰ੍ਹਾਂ ਦੇ ਕੈਂਪ ਉਹ ਭਵਿੱਖ ਦੇ ਵਿੱਚ ਵੀ ਲਗਾਉਂਦੇ ਰਹਿਣਗੇ। ਆਓ ਦਿਖਾਉਂਦੇ ਹਾਂ ਤੁਹਾਨੂੰ ਪਿੰਡ ਹੇੜੀਕੇ ਤੋਂ ਲੋਕ ਭਲਾਈ ਦਾ ਸੁਨੇਹਾ ਅਖਬਾਰ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਅੱਜ ਹੇੜੀਕੇ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਅਦਾਰਾ ਲੋਕ ਭਲਾਈ ਦਾ ਸੁਨੇਹਾ ਪੰਜਾਬੀ ਅਖਬਾਰ ਵੱਲੋਂ ਅਤੇ ਗ੍ਰਾਮ ਪੰਚਾਇਤ ਪਿੰਡ ਹੇੜੀਕੇ ਦੀ ਗ੍ਰਾਮ ਪੰਚਾਇਤ ਵੱਲੋਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਪਹਿਲਾ ਖੂਨਦਾਨ ਕੈਂਪ ਤੇ ਚੈੱਕਅਪ ਕੈਂਪ ਜਿਹੜਾ ਲਗਾਇਆ ਗਿਆ ਹੈ ਸਿੱਧਪੋਈ ਦੇ ਵਿੱਚ, ਤੇ ਆਪਾਂ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੀ ਇੱਥੇ BMC hospital ਦੀ ਟੀਮ ਪਹੁੰਚੀ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ। BMC hospital ਦੀ ਡਾਕਟਰ ਦੀ ਜਿਹੜੀ ਟੀਮ ਇੱਥੇ ਪਹੁੰਚੀ ਹੋਈ ਹੈ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਵੀ ਡਾਕਟਰ ਤੁਸ਼ਾਰ ਸਿੰਗਲਾ ਹੈ। ਮੈਂ BMC hospital ਵਿੱਚ ਐਜ਼ ਅ ਹੱਡੀਆਂ ਜੋੜਾਂ ਦੇ ਮਾਹਰ ਦੇ ਤੌਰ ਤੇ ਕੰਮ ਕਰ ਰਿਹਾ ਹਾਂ ਤੇ ਅਸੀਂ ਉੱਥੇ ਹਰ ਤਰ੍ਹਾਂ ਦੀ ਮਾਡਰਨ ਸੁਵਿਧਾ ਪ੍ਰੋਵਾਈਡ ਕਰਦੇ ਹਾਂ BMC hospital ਦੇ ਵਿੱਚ, ਜੋ ਕਿ ਬਰਨਾਲੇ ਪਹਿਲਾਂ ਨਹੀਂ ਸੀਗੀ। ਹਰ ਤਰ੍ਹਾਂ ਦੇ ਜੋੜ ਬਦਲਣ ਦੀ ਸੁਵਿਧਾ, ਗੋਡੇ ਬਦਲਣ ਦੀ, ਮੋਢੇ ਬਦਲਣ ਦੀ, ਚੂਲੇ ਬਦਲਣ ਦੀ ਤੇ ਸਪੋਰਟਸ ਮੈਡੀਸਨ ਦੀ, ਖਾਸ ਕਰਕੇ ਜਿਵੇਂ ਦੂਰਬੀਨ ਨਾਲ ਜੋੜਾਂ ਦੇ ਆਪਰੇਸ਼ਨ, ਜਿਹੜੇ ਲਿਗਾਮੈਂਟ ਦੀ ਸਰਜਰੀ ਮੋਢੇ ਦੇ, ਗੋਡੇ ਦੇ, ਜਿਹੜੇ ਕਿ ਅੱਜ ਤੋਂ ਕੁਝ ਸਾਲ ਪਹਿਲਾਂ, 6 ਮਹੀਨੇ ਪਹਿਲਾਂ, ਸਾਲ ਪਹਿਲਾਂ ਲੋਕਾਂ ਨੂੰ ਲੁਧਿਆਣੇ, ਬਠਿੰਡੇ ਜਾਂ ਪਟਿਆਲੇ ਜਾ ਕੇ ਕਰਵਾਉਣੇ ਪੈਂਦੇ ਸੀ, ਉਹ ਸਾਰੀ ਸੁਵਿਧਾ ਅਸੀਂ ਇੱਥੇ ਲੈ ਕੇ ਆਏ ਹਾਂ। ਤੇ ਅੱਜ ਅਸੀਂ ਇੱਥੇ ਕੈਂਪ ਲਗਾਇਆ ਹੈ ਹੇੜੀਕੇ ਪਿੰਡ ਵਿੱਚ ਤੇ ਲੋਕਾਂ ਦੀ ਭਲਾਈ ਲਈ ਉਹਨਾਂ ਨੂੰ ਫ੍ਰੀ ਦਵਾਈਆਂ, ਮੁਫਤ ਚੈੱਕਅਪ ਸਾਰਾ ਪ੍ਰੋਵਾਈਡ ਕਰ ਰਹੇ ਹਾਂ।
ਤੇ ਹੁਣ ਤੱਕ ਕਿੰਨੇ ਕੁ ਪੇਸ਼ੈਂਟ ਨੇ ਜਿਹੜੇ ਪਹੁੰਚ ਚੁੱਕੇ ਨੇ?
ਹੁਣ ਤੱਕ ਮੈਂ ਤਾਂ ਜੀ ਗਿਣੇ ਹੀ ਨਹੀਂ ਹੈਗੇ, 200 250 ਪੇਸ਼ੈਂਟ ਦਾ ਹੋ ਗਿਆ ਹੋਣਾ ਜੀ। ਤੇ ਸਾਰਿਆਂ ਨੂੰ ਅਸੀਂ ਦੇਖਿਆ ਹੈ ਹੁਣ ਤੱਕ, ਸਾਰਿਆਂ ਨੂੰ ਮੈਡੀਸਿਨਸ ਪ੍ਰੋਵਾਈਡ ਕੀਤੀਆਂ ਨੇ।
ਕਿੱਦਾਂ ਦਾ ਲੱਗਿਆ ਉਪਰਾਲਾ ਜਿਹੜੇ ਪ੍ਰਬੰਧਕਾਂ ਵੱਲੋਂ ਇਹ ਖੂਨਦਾਨ ਕੈਂਪ ਲਗਵਾਇਆ ਗਿਆ, ਚੈੱਕਅਪ ਕੈਂਪ ਲਗਵਾਇਆ ਗਿਆ, ਤੇ ਪਿੰਡ ਦਾ ਸਹਿਯੋਗ ਕਿੰਨਾ ਕੁ ਮਿਲ ਰਿਹਾ?
ਉਪਰਾਲਾ ਬਹੁਤ ਵਧੀਆ ਹੈਗਾ ਜੀ, ਬਹੁਤ ਵਧੀਆ ਅਰੇਂਜਮੈਂਟ ਕੀਤੇ ਹੋਏ ਹੈ ਪਿੰਡ ਦੀ ਸਰਪੰਚ ਵੱਲੋਂ। ਸਾਨੂੰ ਬਹੁਤ ਖੁਸ਼ੀ ਹੋਈ ਇੱਥੇ, ਸਪੈਸ਼ਲੀ ਲੋਕਾਂ ਲਈ ਬਹੁਤ ਜ਼ਿਆਦਾ ਸੁਵਿਧਾ ਹੈਗੀ ਹੈ ਜਿਹੜੇ ਇੱਥੇ ਇੰਨੀ ਧੁੱਪ ਦੇ ਵਿੱਚ ਚੱਲ ਕੇ ਆ ਰਹੇ ਨੇ। ਤੇ ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਪਿੰਡ ਵਾਲਿਆਂ ਦੀ, ਸਰਪੰਚ ਮੈਡਮ ਦੀ ਤੇ ਬਾਕੀ ਜਿਹੜੇ ਸਾਰੇ ਹੈਗੇ ਉਹਨਾਂ ਦੀ ਉਮੀਦਾਂ ਤੇ ਖਰੇ ਉਤਰੇ ਹੋਵਾਂਗੇ। ਸਾਰੇ ਪੇਸ਼ੈਂਟ ਦੀ ਸੇਵਾ ਲਈ ਅਸੀਂ ਉਹਨਾਂ ਦਾ ਪੂਰਾ ਐਫਰਟ ਕਰ ਰਹੇ ਹਾਂ।
ਅੱਛਾ ਸਰ, ਜਿੱਦਾਂ ਕਿ ਕੁਛ ਕੁ ਪੇਸ਼ੈਂਟ ਜਾਂ ਕੁਛ ਕੁ ਲੋਕ ਕਹਿ ਲਈਏ ਇੱਦਾਂ ਦੇ ਹੁੰਦੇ ਆ ਵੀ ਜੋ ਗਰੀਬ ਹੁੰਦੇ ਆ, ਆਪਣਾ ਇਲਾਜ ਨਹੀਂ ਕਰਵਾ ਸਕਦੇ ਤੇ ਉਹ ਹਸਪੀਟਲ ਦੇ ਵਿੱਚ ਆਉਣ ਤੋਂ ਕਤਰਾਉਂਦੇ ਆ ਕਿ ਅਸੀਂ ਹਸਪੀਟਲ ਜਾਵਾਂਗੇ ਤਾਂ ਜ਼ਿਆਦਾ ਪੈਸਾ ਖਰਚ ਹੁੰਦਾ, ਉਹਨਾਂ ਲਈ ਕੋਈ ਮੈਸੇਜ?
ਮੈਂ ਤਾਂ ਬਸ ਇਹੀ ਕਹਾਂਗਾ ਜੀ, ਦੇਖੋ, ਹਰ ਤਰ੍ਹਾਂ ਦਾ ਹਸਪੀਟਲ ਹੁੰਦਾ, ਹਰ ਤਰ੍ਹਾਂ ਦੇ। ਸਾਡੇ ਜਿਹੜਾ ਸਾਡਾ ਮੋਟਿਵ ਇਹ ਹੈਗਾ ਵੀ ਅਸੀਂ ਜੈਨੂਅਨ ਟਰੀਟਮੈਂਟ ਕਰਨਾ ਹੈ। ਸਾਡੇ ਉੱਥੇ 14-15 ਡਾਕਟਰ ਹੈਗੇ ਆ ਹਸਪੀਟਲ ਦੇ ਵਿੱਚ। ਸਾਡਾ ਮਕਸਦ ਇਹੀ ਹੈ ਵੀ ਜੈਨੂਅਨ ਟਰੀਟਮੈਂਟ ਕਰਨਾ ਹੈ, ਬਿਨਾਂ ਕਿਸੇ ਲਾਲਚ ਦੇ ਟਰੀਟਮੈਂਟ ਕਰਨਾ ਹੈ, ਕਿਫਾਇਤੀ ਰੇਟਾਂ ਤੇ ਹੈ ਤੇ ਸਹੀ ਟਰੀਟਮੈਂਟ ਕਰਨਾ ਹੈ। ਦੂਜੇ ਨੰਬਰ ਤੇ ਆਮ ਬਿਮਾਰੀਆਂ ਤਾਂ ਹਰ ਕੋਈ ਹਰ ਹਸਪੀਟਲ ਹੀ ਟਰੀਟ ਕਰ ਲੈਂਦਾ ਹੈ, ਪਰ ਜਿਹੜੀਆਂ ਵੱਡੀਆਂ ਬਿਮਾਰੀਆਂ ਜਿਨ੍ਹਾਂ ਲਈ ਅੱਜ ਤੋਂ ਕੁਝ ਟਾਈਮ ਪਹਿਲਾਂ ਬਾਹਰ ਜਾਣਾ ਪੈਂਦਾ ਸੀ, ਉਹ ਜਿਹੜੀ ਚੀਜ਼ ਹੈ ਉਹ ਇਸ ਹਸਪੀਟਲ 'ਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਕੋਈ ਗਰੀਬ ਹੈ, ਕੋਈ ਉਹ ਹੈ, ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਉਹਨਾਂ ਦੇ ਅਕੋਰਡਿੰਗ ਹੀ ਅਸੀਂ ਸਾਰਾ ਆਪਣਾ ਸਿਸਟਮ ਸੈੱਟ ਕੀਤਾ ਹੋਇਆ ਹੈ। ਜੇ ਨਹੀਂ ਵੀ ਉਹ ਇਲਾਜ ਕਰਾ ਪਾਉਂਦੇ ਸਾਡੇ ਹਸਪੀਟਲ 'ਚ, ਤਾਂ ਅਸੀਂ ਉਹਨਾਂ ਨੂੰ ਗਾਈਡੈਂਸ ਵਧੀਆ ਤਰੀਕੇ ਨਾਲ ਦੇਵਾਂਗੇ ਤਾਂ ਕਿ ਉਹ ਸਹੀ ਜਗ੍ਹਾ ਤੇ ਪਹੁੰਚਣ ਤੇ ਸਹੀ ਤਰੀਕੇ ਨਾਲ ਆਪਣਾ ਇਲਾਜ ਕਰਵਾ ਸਕਣ।
ਜੀ, ਸੋ ਜਿਹੜੇ ਹੋਰ ਵੀ ਹਸਪੀਟਲ ਦੀ ਟੀਮ ਪਹੁੰਚੀ ਹੋਈ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਡਾਕਟਰ ਮੈਮ ਜਸਵਿੰਦਰ ਕੌਰ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਹੇੜੀਕੇ ਪਿੰਡ ਦੇ ਵਿੱਚ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਥੋਂ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੀ ਸਿਹਤ ਦਾ ਧਿਆਨ ਰੱਖਣ, ਬੀਪੀ ਸ਼ੂਗਰ ਦੀਆਂ ਜੋ ਵੀ ਇਹਨਾਂ ਦੀਆਂ ਦਵਾਈਆਂ ਚੱਲ ਰਹੀਆਂ ਨੇ, ਉਹਨਾਂ ਨੂੰ ਸਮੇਂ ਤੇ ਸਮੇਂ ਲੈਂਦੇ ਰਹਿਣ। ਗਰਮੀ ਵਧਣ ਕਰਕੇ ਜੋ ਵੀ ਦਿੱਕਤ ਆ ਰਹੀਆਂ ਨੇ, ਪਾਣੀ ਜ਼ਿਆਦਾ ਪੀਣ ਤੇ ਆਪਣਾ ਗਰਮੀ ਤੋਂ ਧਿਆਨ ਰੱਖਣ।
ਜੀ, ਕਿੱਦਾਂ ਦਾ ਲੱਗਿਆ ਪ੍ਰਬੰਧਕਾਂ ਦਾ ਉਪਰਾਲਾ ਇੱਥੇ?
ਬਹੁਤ ਅੱਛਾ ਸੀ ਅਰੇਂਜਮੈਂਟ, ਕਾਫੀ ਅੱਛਾ ਸੀ।
Thank you. ਇਸ ਕੈਂਪ ਦੇ ਵਿੱਚ ਜਿਨ੍ਹਾਂ ਵੱਲੋਂ ਖੂਨਦਾਨ ਕੀਤਾ ਗਿਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਖੂਨਦਾਨ ਕੀਤਾ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ। ਪਹਿਲਾਂ ਤਾਂ ਬਲਵਿੰਦਰ ਸਿੰਘ ਧਾਲੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਹੇੜੀਕੇ ਦੀ ਪੰਚਾਇਤ ਦਾ, ਜਿਨ੍ਹਾਂ ਨੇ ਪਹਿਲੀ ਵਾਰੀ ਕੈਂਪ ਲਵਾਇਆ, ਬਹੁਤ ਵਧੀਆ ਧੰਨਵਾਦ ਇਹਨਾਂ ਦਾ, ਬਹੁਤ ਵਧੀਆ ਕੰਮ ਕਰਿਆ ਜੀ।
ਪਹਿਲਾਂ ਵੀ ਕਦੇ ਖੂਨਦਾਨ ਕੀਤਾ ਜਾਂ ਫਸਟ ਵਾਰ ਕੀਤਾ?
ਫਸਟ ਵਾਰ ਜੀ।
ਫਸਟ ਵਾਰ।
ਹਾਂਜੀ।
ਕੋਈ ਵੀਕਨੈਸ ਤਾਂ ਨਹੀਂ ਹੋ ਰਹੀ?
ਨਹੀਂ ਜੀ, ਕੋਈ ਨਹੀਂ।
ਕੀ ਨਾਮ ਆ ਬਾਪੂ ਜੀ?
ਮਹਿੰਦਰ ਸਿੰਘ ਹੈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੋਗਰਾਮ ਆ। ਧੰਨਵਾਦ ਸਾਰੇ ਨਗਰ ਦਾ, ਬਾਕੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ।
ਜਿਨ੍ਹਾਂ ਪ੍ਰਬੰਧਕਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਉਹਨਾਂ ਪ੍ਰਬੰਧਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੋਟਨ ਕੋਟ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਹੇੜੀਕੇ ਪਿੰਡ ਦੀ ਮੌਜੂਦਾ ਸਰਪੰਚ ਹਰਦੀਪ ਕੌਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਗਾ, ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸੀਆਂ ਨੂੰ?
ਅਸੀਂ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਇਹਨਾਂ ਨੇ ਸਾਡਾ ਸਾਥ ਦਿੱਤਾ, ਰਲ ਮਿਲ ਕੇ ਕੈਂਪ 'ਚ ਆਏ। ਧੰਨਵਾਦ ਉਹਨਾਂ ਦਾ। ਸਭ ਤੋਂ ਵਧੀਆ ਧੰਨਵਾਦ ਡਾਕਟਰ ਸਾਹਿਬਾਨਾਂ ਦਾ, ਜਿਹੜੇ ਨੇ ਆ ਕੇ ਸਾਡੇ ਪਿੰਡ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਉਹਨਾਂ ਨੂੰ ਸਭ
ਤੇ ਅੱਗੇ ਤੋਂ ਇਦਾਂ ਦੇ ਕੈਂਪ ਲਾਉਣ ਦਾ ਉਪਰਾਲਾ ਇਦਾਂ ਚੱਲਦਾ ਰਹੇਗਾ ਜੀ?
ਹਾਂਜੀ, ਸਾਡੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ। ਗਾਹਾਂ ਤੋਂ ਅਸੀਂ ਉਪਰਾਲਾ ਕਰਦੇ ਰਹਾਂਗੇ ਕਿ ਪਿੰਡ ਵਾਸੀਆਂ ਨੂੰ ਵਧੀਆ ਤੋਂ ਵਧੀਆ ਸਹੂਲਤਾਂ ਲੈ ਕੇ ਆਈਏ, ਕੈਂਪ ਲਗਾਉਂਦੇ ਰਹੀਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਤਾ, ਅੱਜ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ ਸਰਪੰਚ ਸਾਹਿਬ ਵੱਲੋਂ ਤੇ ਅਦਾਰਾ ਲੋਕ ਭਲਾਈ ਸੁਨੇਹਾ ਅਖਬਾਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਪਬਲਿਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਪੰਚਾਇਤ ਦਾ ਵੀ ਤੇ ਆਪਣੇ ਨਗਰ ਨਿਵਾਸੀਆਂ ਦਾ ਜੀ ਬਹੁਤ ਬਹੁਤ ਧੰਨਵਾਦ ਹੈ ਤੇ ਬਹੁਤ ਵਧੀਆ ਚੱਲ ਰਿਹਾ ਕੰਮ ਜੀ, ਬਹੁਤ ਵਧੀਆ ਹੈ। Thank you.
ਅਦਾਰਾ ਲੋਕ ਭਲਾਈ ਸੁਨੇਹਾ ਅਖਬਾਰ ਦੇ ਮੁੱਖ ਸੰਪਾਦਕ ਸਰ ਬਲਵਿੰਦਰ ਸਿੰਘ ਧਾਲੀਵਾਲ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਅੱਜ ਪਿੰਡ ਹੇੜੀਕੇ ਦੀ ਪੰਚਾਇਤ ਵੱਲੋਂ ਤੇ ਲੋਕ ਭਲਾਈ ਸੁਨੇਹਾ ਅਖਬਾਰ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਤੇ ਚੈੱਕਅਪ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਜੀ ਹੇੜੀਕੇ ਦੇ ਨਗਰ ਨਿਵਾਸੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਨੂੰ ਕਾਮਯਾਬ ਕੀਤਾ ਗਾ। ਦੂਸਰਾ ਮੈਂ ਧੰਨਵਾਦ ਕਰਦਾ ਗਾ ਇੱਥੋਂ ਦੀ ਗ੍ਰਾਮ ਪੰਚਾਇਤ ਦੇ ਸਰਪੰਚ ਬੀਬੀ ਹਰਦੀਪ ਕੌਰ ਦਾ, ਜਿਨ੍ਹਾਂ ਦਾ ਬਹੁਤ ਹੀ ਸੁਚੱਜੇ ਢੰਗ ਨਾਲ ਤੇ ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੈਂਪ ਨੂੰ ਸਫਲ ਬਣਾਇਆ ਗਿਆ ਗਾ। ਬਹੁਤ ਸੋਹਣਾ ਅਰੇਂਜਮੈਂਟ ਸੀਗਾ ਜਿਹੜਾ ਪੰਚਾਇਤ ਵੱਲੋਂ ਕੀਤਾ ਹੋਇਆ ਗਾ। ਦੂਜਾ ਮੈਂ ਧੰਨਵਾਦ ਕਰਦਾ ਗਾ BMC hospital Barnala ਦਾ, ਜਿਨ੍ਹਾਂ ਨੇ ਸਾਡੇ ਇੱਕ ਨਿੱਕੇ ਜਿਹੇ ਸੁਨੇਹੇ ਤੇ ਇੰਨਾ ਵੱਡਾ ਉਪਰਾਲਾ ਕੀਤਾ। ਇੱਥੇ ਤਕਰੀਬਨ 300 ਦੇ ਨੇੜੇ ਤੇੜੇ ਜਿਹੜੇ ਮਰੀਜ਼ ਨੇ ਉਹਨਾਂ ਦਾ ਚੈੱਕਅਪ ਕੀਤਾ ਗਿਆ ਤੇ ਉਹਨਾਂ ਨੂੰ ਦਵਾਈਆਂ ਨੇ ਜਿਹੜੀਆਂ ਉਹ ਵੀ ਫ੍ਰੀ ਦਿੱਤੀਆਂ ਗਈਆਂ ਨੇ। ਦੂਸਰਾ ਸਾਡੇ ਇੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ। ਖੂਨਦਾਨ ਕੈਂਪ ਦੇ ਵਿੱਚ ਵੀ ਸਾਡੀ ਉਮੀਦ ਤੋਂ ਜ਼ਿਆਦਾ ਜਿਹੜੇ ਡੋਨਰ ਨੇਗੇ ਉਹ ਇੱਥੇ ਪਹੁੰਚੇ ਨੇਗੇ।
ਕਿਆ ਬਾਤ!
ਉਹਨਾਂ ਨੇ ਮਤਲਬ ਇੱਥੇ ਆ ਕੇ ਖੂਨਦਾਨ ਕੀਤਾ। ਹਾਲਾਂਕਿ ਸਾਡੇ ਨੇੜੇ ਤੇੜੇ ਸ਼ੇਰਪੁਰ ਜਿਵੇਂ ਹੋਰ ਪਿੰਡਾਂ ਦੇ ਵਿੱਚ ਅੱਜ ਖੂਨਦਾਨ ਕੈਂਪ ਲੱਗੇ ਹੋਏ ਸੀ, ਉਹਨਾਂ ਨੂੰ ਵੀ ਹਟ ਕੇ ਜਿਹੜੇ ਸਾਡੇ ਇੱਥੇ ਪਹਿਲੇ ਖੂਨਦਾਨ ਕੈਂਪ ਨੂੰ ਅਸੀਂ ਕਾਮਯਾਬ ਰਹਾਂਗੇ ਤੇ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਵੀ ਸਾਡੇ ਨਾਲ ਜਿਹੜੇ ਇੱਥੋਂ ਦੇ ਲੋਕ ਨੇ ਉਹ ਇਸੇ ਤਰ੍ਹਾਂ ਜੁੜੇ ਰਹਿਣਗੇ। ਤੇ ਸਭ ਤੋਂ ਵੱਡੀ ਗੱਲ ਆ ਵੀ ਅਸੀਂ ਗ੍ਰਾਮ ਪੰਚਾਇਤ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ। ਇਹਨਾਂ ਦੇ ਮੁਤਾਬਕ ਅਸੀਂ ਜਿਹੜਾ ਅਗਲਾ ਉਪਰਾਲਾ ਹਰੇਕ ਸਾਲ ਜਿਹੜੇ ਇਹੋ ਜਿਹੇ ਕੈਂਪ ਨੇਗੇ ਉਹ ਲਗਾਇਆ ਕਰਾਂਗੇ ਤੇ ਸਾਨੂੰ ਉਮੀਦ ਆ ਵੀ ਜਿਹੜੇ ਲੋਕ ਨੇ ਉਹ ਸਾਡੇ ਨਾਲ ਇਸ ਵੱਧ ਚੜ੍ਹ ਕੇ ਪੂਰਾ ਹਿੱਸਾ ਲੈਣਗੇ।
ਸਰ, ਜਿੱਦਾਂ ਕਿ ਫਸਟ ਕੈਂਪ ਸੀਗਾ ਤੁਹਾਡਾ, ਲੋਕਾਂ ਦਾ ਸਹਿਯੋਗ ਇੰਨਾ ਰਿਹਾ ਤੇ ਅੱਗੇ ਤੋਂ ਉਮੀਦ ਕਿੰਨੀ ਕੁ ਕਰਦੇ ਹੋ ਕਿ ਮਤਲਬ ਮਹੀਨੇ ਬਾਅਦ ਜਾਂ ਸਾਲ ਬਾਅਦ ਕੈਂਪ ਲਗਾਇਆ ਕਰੀਏ?
ਵੀ ਜੀ ਅਸੀਂ ਕੋਸ਼ਿਸ਼ ਇਹ ਹੈ ਵੀ ਸਾਡਾ ਵੀ 6 ਮਹੀਨਿਆਂ ਬਾਅਦ ਇੱਕ ਕੈਂਪ ਜ਼ਰੂਰ ਲਾਇਆ ਕਰੀਏ। ਜਿਵੇਂ ਮੈਡੀਕਲ ਚੈੱਕਅਪ ਕੈਂਪ ਹੋ ਗਿਆ, ਉਸ ਤੋਂ ਬਾਅਦ ਅੱਖਾਂ ਦਾ ਕੈਂਪ ਹੋ ਗਿਆ, ਵੱਖ-ਵੱਖ ਬਿਮਾਰੀਆਂ ਜਿਹੜੇ ਕੈਂਪ ਨੇ ਉਹਨਾਂ ਲਗਾਇਆ ਕਰੀਏ ਵੀ ਤਾਂ ਜੋ ਜਿਹੜੇ ਲੋੜਵੰਦ ਲੋਕ ਨੇਗੇ, ਜਿਹੜੇ ਕਿਤੇ ਦੂਰ ਦੁਰਾਡੇ ਨਹੀਂ ਜਾ ਸਕਦੇ ਜਾਂ ਪੈਸੇ ਪੱਖੋਂ ਆਪਦਾ ਕੋਈ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦਾ ਜਿਹੜਾ ਇਲਾਜ ਹੈਗਾ ਵੀ ਉਹ ਹੋ ਸਕੇ, ਉਹ ਆਪਦੇ ਘਰੇ ਪੈ ਕੇ ਆਪਦੀ ਬਿਮਾਰੀ ਦੇ ਨਾਲ ਨਾ ਜੂਝਣ।
ਲਾਸਟ ਦੇ ਵਿੱਚ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਕੋਈ ਗੱਲ ਨਹੀਂ ਦੇਣਾ, ਬਸ ਇੰਨਾ ਹੀ ਹੈ ਵੀ ਉਹਨਾਂ ਨੇ ਜਿਹੜੀ ਅੱਜ ਸਾਡੇ ਇਸ ਕੈਂਪ ਦੀ ਵੱਧ ਚੜ੍ਹ ਕੇ ਹਿੱਸਾ ਲਿਆ ਗਾ, ਸਾਡੇ ਤਿੰਨਾਂ ਗਵਾੜਾਂ ਦੇ ਵਿੱਚੋਂ ਲੋਕ ਨੇ ਜਿਹੜੇ ਉਹ ਪਹੁੰਚੇ ਨੇਗੇ ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗ੍ਰਾਮ ਪੰਚਾਇਤ ਹੇੜੀਕੇ ਵੱਲੋਂ ਤੇ ਲੋਕ ਭਲਾਈ ਦਾ ਸੁਨੇਹਾ ਅਖਬਾਰ ਵੱਲੋਂ, ਜਿਨ੍ਹਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਸਾਡਾ ਇੱਥੇ ਹੌਸਲਾ ਵਧਾਈ ਕੀਤੀ ਹੈ।
ਸੋ ਇਹ ਸਨ ਸਾਡੇ ਨਾਲ ਲੋਕ ਭਲਾਈ ਸੁਨੇਹਾ ਅਖਬਾਰ ਦੇ ਮੁੱਖ ਸੰਪਾਦਕ ਬਲਵਿੰਦਰ ਸਿੰਘ ਜੀ ਧਾਲੀਵਾਲ ਤੇ ਉਹਨਾਂ ਦੇ ਨਾਲ ਸੀਗੇ ਗ੍ਰਾਮ ਪੰਚਾਇਤ, ਤੇ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਦੇ ਜਿਹੜਾ ਸਹਿਯੋਗ ਆ ਉਹ ਸਾਨੂੰ ਬਹੁਤ ਵਧੀਆ ਮਿਲਿਆ ਤੇ ਅੱਗੇ ਤੋਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਕੈਂਪ ਲਗਾਉਂਦੇ ਰਹੀਏ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।